ਮੈਂ ਛੇ ਕੁ ਸਾਲ ਦਾ ਸੀਗਾ ਜਦ ਮੈਂ ਕਰਾਟੇ ਦੇ ਵਿੱਚ ਪੈਰ ਰੱਖਿਆ। ਮੈਂ ਚੱਲ ਫਿਰ ਨਹੀਂ ਸਕਦਾ ਸੀ, ਬੋਲ ਨਹੀਂ ਸਕਦਾ ਸੀ। ਤੇ ਮੇਰੇ ਸਿਰ ਤੇ ਬੁਖਾਰ ਚੜ੍ਹ ਗਿਆ, ਜਿਹਦੇ ਨਾਲ ਮੇਰੀ ਮਾਈਂਡ ਦੀ ਕਈ ਨਾੜਾਂ ਬਲੋਕ ਹੋ ਗਈਆਂ। ਤੋਂ ਚੈੱਕਅਪ ਹੁੰਦਾ ਰਿਹਾ, ਡਾਕਟਰਸ ਨੇ ਚੈੱਕਅਪ ਕੀਤਾ, ਉਹਨਾਂ ਨੇ ਦੱਸਿਆ ਕਿ ਮੈਨੂੰ ਪੈਰਾਲਾਈਜ਼ ਅਟੈਕ ਹੋ ਗਿਆ, ਜਿਹਦੇ ਨਾਲ ਮੇਰਾ ਮਾਈਂਡ ਵਰਕ ਕਰਦਾ ਸੀਗਾ ਬਟ ਮੇਰੀ ਬੋਡੀ ਵਰਕ ਨਹੀਂ ਕਰਦੀ। ਛੇ ਸਾਲ ਦਾ ਹੋਇਆ ਤੇ ਬੱਚੇ ਪਾਰਕ ਦੇ ਵਿੱਚ ਖੇਡ ਰਹੇ ਸੀ, ਮੈਂ ਖੇਡ ਕੇ ਗਿਰ ਗਿਆ, ਖੜਾ ਹੋਇਆ ਗਿਰ ਗਿਆ, ਤੇ ਉੱਥੋਂ ਮੇਰੀ ਸ਼ੁਰੂਆਤ ਹੋਈ ਚੱਲਣ ਦੀ। ਚੱਲਦੇ ਚੱਲਦੇ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਦ ਚੱਲਣ ਲੱਗ ਗਿਆ, ਭੱਜਣ ਲੱਗ ਗਿਆ, ਬੋਲਣ ਲੱਗ ਗਿਆ। ਕਿਉਂਕਿ ਖੜਾ ਹੁੰਦਾ ਸੀ ਪੱਤੇ ਵਾਂਗ ਬੋਡੀ ਕੰਬਦੀ ਸੀ, ਬਟ ਮੈਂ ਹਾਰ ਨਹੀਂ ਮੰਨੀ। ਲੋਕਾਂ ਦੇ ਤਾਨੇ ਮੈਂ ਬਥੇਰੇ ਪਏ। ਸਕੂਲ ਜਾਂਦਾ ਸੀ, ਸਕੂਲ ਮੈਨੂੰ ਛੇੜਦੇ ਹੁੰਦੇ ਸੀ ਕਿ ਟੇਢਾ ਮੇਢਾ ਆ ਗਿਆ, ਲੰਗੜਾ ਆ ਗਿਆ। ਫਾਈਨੈਂਸ਼ੀਅਲੀ ਕੰਡੀਸ਼ਨ ਬਹੁਤ ਖਰਾਬ ਸੀ ਤੇ ਉਹਦੇ ਕਰਕੇ ਮੈਂ ਪੜ੍ਹਾਈ ਛੱਡਤੀ ਸੀ ਤੇ ਫਾਦਰ ਸਾਹਿਬ ਨਾਲ ਸਬਜ਼ੀ ਦੀ ਰੇਹੜੀ ਲਾਉਣ ਲੱਗ ਗਿਆ ਤੇ ਈਵਨ ਮੈਂ ਬਾਜ਼ਾਰ ਦੇ ਵਿੱਚ ਕੰਮ ਵੀ ਕਰਿਆ। ਮੇਰੇ ਫਾਦਰ ਸਾਹਿਬ ਜਿਹੜੇ ਅੱਜ ਇਸ ਦੁਨੀਆ 'ਚ ਨਹੀਂ ਆ, ਤੇ ਉਹਨਾਂ ਦਾ ਬਹੁਤ ਬੜਾ ਰੋਲ ਹੈ ਮੇਰੀ ਜ਼ਿੰਦਗੀ ਦੇ ਵਿੱਚ। ਇੱਕ ਕਹਿੰਦੇ ਨਾ ਰੀਅਲ ਹੀਰੋ, ਜੇ ਮੈਂ ਕਿਸੇ ਨੂੰ ਕਹਿਣਾ ਤਾਂ ਮੇਰੇ ਫਾਦਰ ਨੇ। ਸਤਿ ਸ਼੍ਰੀ ਅਕਾਲ ਅਹ ਸਾਰੇ ਸਰੋਤਿਆਂ ਨੂੰ। ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾ ਕਰਾਟੇ ਐਥਲੀਟ tarunsharma। ਮੈਂ ਅੱਜ ਵੀਰੇ ਤੁਹਾਨੂੰ ਕੁਝ ਆਪਣੀ ਜ਼ਿੰਦਗੀ ਦੇ ਪਲ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰਿਓ। ਮੈਂ ਉਨੱਤੀ ਸਾਲ ਦਾ ਹੋ ਗਿਆ ਤੇ ਮੈਂ ਛੇ ਕੁ ਸਾਲ ਦਾ ਸੀਗਾ ਜਦ ਮੈਂ ਕਰਾਟੇ ਦੇ ਵਿੱਚ ਪੈਰ ਰੱਖਿਆ। ਮੈਂ ਚੱਲ ਫਿਰ ਨਹੀਂ ਸਕਦਾ ਸੀ, ਬੋਲ ਨਹੀਂ ਸਕਦਾ ਸੀ, ਤੇ ਉੱਥੋਂ ਮੇਰੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ। ਉੱਨੀ ਸੌ ਇਕਾਨਵੇਂ ਦੇ ਵਿੱਚ ਮੈਂ Khanna New Model Town Amloh road, father Shri Rammurti Sharma ji ਦੇ ਘਰ ਪੈਦਾ ਹੋਇਆ।
ਤੋਂ ਸਮਾਂ ਬੀਤਦਾ ਗਿਆ, ਛੇ ਕੁ ਮਹੀਨੇ ਦਾ ਹੋਇਆ ਤੇ ਮੇਰੇ ਸਿਰ ਤੇ ਬੁਖਾਰ ਚੜ੍ਹ ਗਿਆ, ਜਿਹਦੇ ਨਾਲ ਮੇਰੀ ਮਾਈਂਡ ਦੀ ਕਈ ਨਾੜਾਂ ਬਲੋਕ ਹੋ ਗਈਆਂ। ਤੋਂ ਚੈੱਕਅਪ ਹੁੰਦਾ ਰਿਹਾ, ਡਾਕਟਰਸ ਨੇ ਚੈੱਕਅਪ ਕੀਤਾ, ਉਹਨਾਂ ਨੇ ਦੱਸਿਆ ਕਿ ਮੈਨੂੰ ਪੈਰਾਲਾਈਜ਼ ਅਟੈਕ ਹੋ ਗਿਆ, ਜਿਹਦੇ ਨਾਲ ਮੇਰਾ ਮਾਈਂਡ ਵਰਕ ਕਰਦਾ ਸੀਗਾ ਬਟ ਮੇਰੀ ਬੋਡੀ ਵਰਕ ਨਹੀਂ ਕਰਦੀ ਸੀ। ਤੇ ਫਾਦਰ ਮਦਰ ਟੈਨਸ਼ਨ 'ਚ ਪੈ ਗਏ ਕਿ ਸਾਰੀ ਜ਼ਿੰਦਗੀ ਇਹ ਕਿਵੇਂ ਕੱਢੂਗਾ। ਬਟ ਉਹ ਕਹਿੰਦੇ ਆ ਨਾ, ਜਦ ਮਹਾਂਪੁਰਖ ਅਕਾਲ ਦੀ ਨਿਗਾਹ ਸਿੱਧੀ ਹੋ ਜਾਂਦੀ ਆ ਤੇ ਨੀਤਾਂ ਸਾਫ਼ ਹੋਣ ਤਾਂ ਫਲ ਜ਼ਰੂਰ ਮਿਲਦਾ। ਤੇ ਮਾਂ-ਬਾਪ ਦੀ ਅਰਦਾ ਅਰਦਾਸਾਂ ਦਾ ਫਲ ਨਜ਼ਦੀਕ ਆਇਆ। ਛੇ ਸਾਲ ਦਾ ਹੋਇਆ ਤੇ ਬੱਚੇ ਪਾਰਕ ਦੇ ਵਿੱਚ ਖੇਡ ਰਹੇ ਸੀ, ਮੈਂ ਖੇਡ ਕੇ ਗਿਰ ਗਿਆ, ਖੜਾ ਹੋਇਆ ਗਿਰ ਗਿਆ ਤੇ ਉੱਥੋਂ ਮੇਰੀ ਸ਼ੁਰੂਆਤ ਹੋਈ ਚੱਲਣ ਦੀ। ਚੱਲਦੇ ਚੱਲਦੇ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਦ ਚੱਲਣ ਲੱਗ ਗਿਆ, ਭੱਜਣ ਲੱਗ ਗਿਆ, ਬੋਲਣ ਲੱਗ ਗਿਆ। ਤੇ ਉਸ ਦੌਰਾਨ ਮੇਰੀ ਮੁਲਾਕਾਤ ਮੇਰੇ ਕੋਚ ਮਿਸਟਰ ਅਜੇ ਜੋਸ਼ੀ ਜੀ, ਜੋ ਜਿਨ੍ਹਾਂ ਨੇ ਮੈਨੂੰ ਸੈਕਿੰਡ ਲਾਈਫ ਦਿੱਤੀ, ਉਹਨਾਂ ਦੀ ਬਦੌਲਤ ਅੱਜ ਮੈਂ ਚੱਲ ਫਿਰ ਰਿਹਾ। ਉਹਨਾਂ ਨੇ ਮੈਨੂੰ ਕਰਾਟੇ ਦੇ ਵਿੱਚ ਜੁਆਇਨ ਕਰਾਇਆ। ਕਰਾਟੇ ਦੇ ਵਿੱਚ ਖੇਡਦੇ ਖੇਡਦੇ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਇੰਨਾ ਕੁ ਟ੍ਰੇਨਡ ਹੋ ਗਿਆ ਕਿ ਜਦ ਦੋ ਹਜ਼ਾਰ ਚਾਰ ਦੇ ਵਿੱਚ ਮੈਂ ਪਹਿਲਾ ਟੂਰਨਾਮੈਂਟ ਖੇਡਿਆ ਤੇ ਉੱਥੋਂ ਮੈਡਲ ਕੱਢਿਆ ਤੇ ਇੱਥੋਂ ਕਰਾਟੇ ਦੀ ਟੂਰਨਾਮੈਂਟ ਦੀ ਜਰਨੀ ਸ਼ੁਰੂ। ਤੋਂ ਪਹਿਲਾ ਮੈਡਲ ਕੱਢਿਆ, ਬਰਾਊਨ ਮੈਡਲ ਕੱਢਿਆ, ਕਿਉਂਕਿ ਖੜਾ ਹੁੰਦਾ ਸੀ ਪੱਤੇ ਵਾਂਗ ਬੋਡੀ ਕੰਬਦੀ ਸੀ, ਬਟ ਮੈਂ ਹਾਰ ਨਹੀਂ ਮੰਨੀ। ਲੋਕਾਂ ਦੇ ਤਾਨੇ ਮੈਂ ਬਥੇਰੇ ਪਏ। ਸਕੂਲ ਜਾਂਦਾ ਸੀ, ਸਕੂਲ ਮੈਨੂੰ ਛੇੜਦੇ ਹੁੰਦੇ ਸੀ ਕਿ ਟੇਢਾ ਮੇਢਾ ਆ ਗਿਆ, ਲੰਗੜਾ ਆ ਗਿਆ, ਤੇ ਬਟ ਮੈਂ ਇਗਨੋਰ ਕਰਦਾ ਰਿਹਾ ਕਿ ਇੱਕ ਦਿਨ ਰੱਬ ਇਹੋ ਜਿਹਾ ਲੈ ਕੇ ਆਊਗਾ ਕਿ ਉਹਨਾਂ ਦੇ ਮੂੰਹ ਤੇ ਚਪੇੜ ਵੱਜੂਗੀ, ਉਹਨਾਂ ਦੇ ਮੂੰਹ ਤੇ ਤਾਲੇ ਲੱਗ ਜਾਣੇ। ਸੋ ਦੋ ਹਜ਼ਾਰ ਚੌਦਾਂ ਦੇ ਵਿੱਚ ਇੰਟਰਨੈਸ਼ਨਲ ਖੇਡਣ ਦਾ ਮੌਕਾ ਮਿਲਿਆ, ਮਲੇਸ਼ੀਆ ਦੇ ਵਿੱਚ ਗਿਆ, ਉੱਥੋਂ ਪਹਿਲਾ ਗੋਲਡ ਮੈਡਲ ਲੈ ਕੇ ਆਇਆ। ਇੱਦਾਂ ਹੀ ਮੇਰੇ ਕਰੀਅਰ ਦੀ ਸ਼ੁਰੂਆਤ ਹੋਈ। ਫਾਈਨੈਂਸ਼ੀਅਲੀ ਕੰਡੀਸ਼ਨ ਬਹੁਤ ਖਰਾਬ ਸੀ ਤੇ ਉਹਦੇ ਕਰਕੇ ਮੈਂ ਪੜ੍ਹਾਈ ਛੱਡਤੀ ਸੀ ਤੇ ਫਾਦਰ ਸਾਹਿਬ ਨਾਲ ਸਬਜ਼ੀ ਦੀ ਰੇਹੜੀ ਲਾਉਣ ਲੱਗ ਗਿਆ ਤੇ ਈਵਨ ਮੈਂ ਬਾਜ਼ਾਰ ਦੇ ਵਿੱਚ ਕੰਮ ਵੀ ਕਰਿਆ, ਲੋਕਾਂ ਨੂੰ ਪਾਣੀ ਵੀ ਪਿਲਾਇਆ, ਦਿਹਾੜੀਆਂ ਵੀ ਕਰੀਆਂ। ਤੇ ਜਦ ਟੂਰਨਾਮੈਂਟ ਨੇੜੇ ਆਉਂਦਾ ਸੀਗਾ, ਲੋਕਾਂ ਦੇ ਤਰਲੇ ਕਰਨੇ ਪੈਂਦੇ ਸੀ ਕਿ ਮੈਨੂੰ ਜਾਣ ਲਈ ਪੈਸੇ ਦੇ ਦਿਓ, ਮੈਂ ਖੇਡਣਾ ਚਾਹੁੰਦਾ। ਬਟ ਮੇਰੇ ਫਾਦਰ ਸਾਹਿਬ ਜਿਹੜੇ ਅੱਜ ਇਸ ਦੁਨੀਆ 'ਚ ਨਹੀਂ ਆ, ਤੇ ਉਹਨਾਂ ਦਾ ਬਹੁਤ ਬੜਾ ਰੋਲ ਹੈ ਮੇਰੀ ਜ਼ਿੰਦਗੀ ਦੇ ਵਿੱਚ। ਇੱਕ ਕਹਿੰਦੇ ਨਾ ਰੀਅਲ ਹੀਰੋ, ਜੇ ਮੈਂ ਕਿਸੇ ਨੂੰ ਕਹਿੰਦਾ ਤਾਂ ਮੇਰੇ ਫਾਦਰ ਨੇ। ਤੇ ਉਹਨਾਂ ਨੇ ਇੰਨੀ ਗਰੀਬੀ ਦੇ ਵਿੱਚ ਵੀ ਮੈਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਇੱਕ ਹੈਂਡੀਕੈਪਟ ਹਾਂ ਔਰ ਮੈਂ ਇੱਕ ਇੰਨਾ ਵਧੀਆ ਪਲੇਅਰ ਉਹਨਾਂ ਨੇ ਬਣਾਤਾ। ਉਹਨਾਂ ਨੇ ਆਪਣੇ ਪੈਸੇ ਲੋਕਾਂ ਤੋਂ ਮੰਗ ਮੰਗ ਕੇ ਮੈਨੂੰ ਗੇਮ ਕਰਾਈ। ਸੋ ਕੁਛ ਮੋੜ ਇਹੋ ਜਿਹਾ ਵੀ ਆਇਆ ਕਿ ਇੱਕ ਟਾਈਮ ਇਹੋ ਜਿਹਾ ਸੀਗਾ ਮੈਂ ਨਮਕ ਨਾਲ ਰੋਟੀ ਵੀ ਖਾਧੀ ਹੈ।
ਡਾਈਟ ਜੋਗੇ ਪੈਸੇ ਨਹੀਂ ਹੁੰਦੇ ਸੀ, ਤਾਂ ਉਹਨਾਂ ਦਾ ਪਾਣੀ ਪੀ ਕੇ ਮੈਂ ਗੁਜ਼ਾਰਾ ਕਰਿਆ। ਸੋ ਅੱਜ ਇੱਕ ਟਾਈਮ ਉਹ ਵੀ ਹੈ ਕਿ ਪਰਮਾਤਮਾ ਨੇ ਇੰਨਾ ਕੁ ਪਿਆਰ ਜੀ ਆਪਣਾ ਦਿੱਤਾ, ਆਸ਼ੀਰਵਾਦ ਦਿੱਤਾ ਕਿ ਅੱਜ ਲੋਕ ਮੈਨੂੰ ਜਾਣਦੇ ਨੇ, ਲੋਕ ਮੈਨੂੰ ਪਿਆਰ ਕਰਦੇ ਨੇ। ਦੁਨੀਆ ਦੇ ਵਿੱਚ ਮੇਰਾ ਇੱਕ ਅਲੱਗ ਨਾਮ ਹੈ, ਅਲੱਗ ਫੇਮ ਹੈ, ਅਲੱਗ ਪਹਿਚਾਣ ਹੈ। ਤੋ ਈਵਨ ਜਿੱਥੇ ਵੀ ਜਾਣਾ, ਲੋਕ ਮੇਰੇ ਨਾਲ ਫੋਟੋਆਂ ਕਰਾਉਂਦੇ ਨੇ। ਤੋ ਇਹ ਮੈਂ ਇਹ ਸਾਰਾ ਕ੍ਰੈਡਿਟ ਉਸ ਪਰਮਾਤਮਾ ਨੂੰ ਦਿੰਦਾ ਕਿ ਇੱਕ ਦਿਨ ਉਹ ਵੀ ਸੀਗਾ ਕਿ ਮੈਂ ਚੱਲ ਨਹੀਂ ਸਕਦਾ ਸੀ, ਔਰ ਅੱਜ ਇੱਕ ਦਿਨ ਉਹ ਹੈ ਕਿ ਲੋਕ ਮੈਨੂੰ ਦੇਖ ਕੇ ਖੁਸ਼ ਨੇ। ਸੋ ਅੱਜ ਦੇ ਟਾਈਮ 'ਚ ਜੇ ਈਵਨ ਜਿਹੜੇ ਮੇਰੇ ਭਰਾ ਨਾਲ ਨੌਜਵਾਨ ਡਰੱਗ ਐਡਿਕਟ ਨੇ, ਉਹ ਵੀ ਮੈਨੂੰ ਦੇਖ ਕੇ ਨਸ਼ਾ ਛੱਡ ਰਹੇ ਨੇ। ਸੋ ਇੱਕ ਬਹੁਤ ਬੜੀ ਅਮ, ਆਪਾਂ ਇੱਕ ਮਿਸਾਲ ਵੀ ਕਹਿ ਸਕਦੇ ਹਾਂ ਕਿ ਕਹਿੰਦੇ ਨਾ, ਜ਼ਿੰਦਗੀ ਇਹੋ ਜਿਹੀ ਜੀਓ ਕਿ ਲੋਕਾਂ ਦੇ ਕੰਮ ਆਵੇ। ਸੋ ਮੈਂ ਆਪਣੇ ਆਪ ਨੂੰ ਇੱਕ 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 ਅਲੱਗ ਮਹਿਸੂਸ ਵੀ ਕਰਦਾ ਕਿ ਮਾਲਕ ਨੇ ਇੰਨਾ ਕਰਤਾ ਕਿ ਮੈਂ ਅੱਜ ਲੋਕਾਂ ਦੇ, ਮੈਂ ਉਸ ਮਾਵਾਂ ਦੇ ਪੁੱਤ ਬਚਾ ਰਿਹਾ ਜਿਹੜੇ ਅੱਜ ਇੱਕ ਨਸ਼ੇ ਦੀ ਦਲਦਲ 'ਚ ਨੇ। ਸੋ ਇਹ ਸੀਗੀ ਮੇਰੀ ਛੋਟੀ ਜਿਹੀ ਲਾਈਫ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਮੇਰੇ ਵੱਲੋਂ ਕੁਝ ਗਲਤ ਕਿਹਾ ਤਾਂ ਹੋਵੇ ਤਾਂ ਦਿਲੋਂ ਮਾਫ ਕਰਿਓ। ਚੰਗਾ ਵੀਰਿਓ, ਮੈਂ ਤੁਹਾਡਾ ਆਪਣਾ tarunsharma। ਸਤਿ ਸ਼੍ਰੀ ਅਕਾਲ।